ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ ਵੱਡੀ ਖਬਰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰੋ। ਵੀਡੀਓ ਸ਼ੁਰੂ ਕਰਦੇ ਹਾਂ ਜੀ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਰਾਜਵੀਰ ਜਵੰਦਾ ਦੇ ਜਿੰਨੇ ਵੀ ਫੈਨ ਪੰਜਾਬ ਦੇ ਅੰਦਰ, ਸਭ ਨੂੰ ਇੰਤਜ਼ਾਰ ਸੀ ਕਿ ਰਾਜਵੀਰ ਜਵੰਦਾ ਕਦੋਂ ਠੀਕ ਹੋਣਗੇ। ਪਰ ਮੈਂ ਇੱਕ ਖਬਰ ਪਾ ਚੁੱਕਿਆ ਜਿਹੜੀ ਤੁਹਾਡੇ ਸਾਹਮਣੇ ਸੱਚ ਸਾਬਤ ਹੋਣ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਅੰਦਰ ਰਾਜਵੀਰ ਜਵੰਦਾ ਨੂੰ ਲੈ ਕੇ ਇੱਕ ਤਾਂ ਇਹ ਬਹੁਤ ਸਾਰੀਆਂ ਗੱਲਾਂ ਉੱਡੀਆਂ। ਕਹਿੰਦੇ ਜੀ ਰਾਜਵੀਰ ਜਵੰਦਾ ਨੂੰ ਪੀਜੀਆਈ ਹਸਪੀਟਲ ਦੇ ਵਿੱਚ ਦਾਖਲ ਨਹੀਂ ਕਰਵਾਇਆ ਜਾ ਰਿਹਾ। ਕਹਿੰਦੇ ਮੋਹਾਲੀ ਦੇ ਜਿਹੜੇ ਫੋਰਟਿਸ ਹਸਪਤਾਲ ਦੇ ਡਾਕਟਰ ਨੇ, ਉਹਨਾਂ ਵੱਲੋਂ ਕੋਈ ਵੀ ਬੁਲੇਟਿਨ ਜਿਹੜਾ ਕਿ ਜਾਰੀ ਨਹੀਂ ਕੀਤਾ ਜਾ ਰਿਹਾ, ਬੁਲੇਟਿਨ ਉਹਦਾ ਬੰਦ ਕਰ ਦਿੱਤਾ ਗਿਆ, ਕਿਉਂਕਿ ਰਾਜਵੀਰ ਜਵੰਦਾ ਨੂੰ ਲੈ ਕੇ ਬਹੁਤ ਸਾਰੀਆਂ ਫੇਕ ਖਬਰਾਂ ਅਕਸਰ ਪੰਜਾਬ ਦੇ ਅੰਦਰ ਕਈ ਸਾਰੇ ਨਿਊਜ਼ ਚੈਨਲਾਂ ਤੇ ਚੱਲੀਆਂ। ਤਾਂ ਰਾਜਵੀਰ ਜਵੰਦਾ ਨੂੰ ਲੈ ਕੇ ਸਾਰੇ ਜਿੰਨੇ ਚਾਹਣ ਵਾਲੇ ਲੋਕ ਨੇ, ਉਹਨਾਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਦੀ ਖਬਰ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਮੈਂ। ਜਿਹੜੇ ਡਾਕਟਰ ਮੋਹਾਲੀ ਦੇ ਨੇ, ਉਹਨਾਂ ਦੇ ਬਿਆਨ ਵੀ ਸੁਣਾਵਾਂਗੇ ਔਰ ਉਸ ਤੋਂ ਬਾਅਦ ਕਹਿੰਦੇ ਜੀ ਰਾਜਵੀਰ ਜਵੰਦਾ ਦੇ ਵਾਸਤੇ ਇੱਕ ਡਾਕਟਰ ਹੈ ਪੰਜਾਬ ਦੇ ਹੀ, ਉਹਨਾਂ ਨੇ ਇੱਕ ਦਾਅਵਾ ਕਰ ਦਿੱਤਾ ਸੀ, ਕਹਿੰਦੇ ਜੀਭ ਦੇ ਉੱਤੇ ਗੋਲੀ ਧਰਾਂਗੇ ਤਾਂ ਰਾਜਵੀਰ ਜਵੰਦਾ ਨੂੰ ਦੋ ਘੰਟਿਆਂ ਦੇ ਅੰਦਰ ਹੋਸ਼ ਵਿੱਚ ਲਿਆਂਦਾ ਜਾਊਗਾ। ਤਾਂ ਫੇਰ ਮੈਂ ਉਹ ਖਬਰ ਪਾਈ, ਉਹਨਾਂ ਦੀ ਖਬਰ ਪਹਿਲੇ ਦਿਨ ਹੀ ਵਾਇਰਲ ਹੋ ਚੁੱਕੀ ਸੀ, ਪਰ ਲੋਕਾਂ ਦੇ ਧਿਆਨ ਦੇ ਵਿੱਚ ਜਾਂ ਉਹਨਾਂ ਦੇ ਪਰਿਵਾਰ ਦੇ ਲੋਕਾਂ ਦੇ ਧਿਆਨ ਦੇ ਵਿੱਚ ਲਿਆਉਣ ਦੇ ਲਈ ਅਸੀਂ ਆਪਣੀ ਵੀਡੀਓ ਵਾਇਰਲ ਕੀਤੀ ਤਾਂ ਕਿ ਰਾਜਵੀਰ ਜਵੰਦਾ ਨੂੰ ਇਹ ਡਾਕਟਰ ਦਾ ਸੰਪਰਕ ਹੋ ਸਕੇ ਔਰ ਡਾਕਟਰ ਨੂੰ ਉਸ ਗੱਲ ਦੀ ਪਰਮਿਸ਼ਨ ਦਿੱਤੀ ਜਾਵੇ, ਕਿਉਂਕਿ ਰਾਜਵੀਰ ਜਵੰਦਾ ਲਈ ਉਹ ਡਾਕਟਰ ਆਪਣਾ ਫਾਰਮੂਲਾ ਅਜਮਾਉਣਾ ਚਾਹੁੰਦਾ ਸੀ, ਪਰ ਉਹਨਾਂ ਨੇ ਇੱਕ ਗੱਲ ਕਹਿ ਦਿੱਤੀ ਸੀ, ਕਹਿੰਦੇ ਜੀ ਜਿਹੜੇ ਫੋਰਟਿਸ ਹਸਪਤਾਲ ਦੇ ਡਾਕਟਰ ਨੇ ਉਹਨਾਂ ਵੱਲੋਂ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਜਾਣੀ, ਇਸ ਕਰਕੇ ਅਸੀਂ ਆਪਣਾ ਤਜਰਬਾ, ਆਪਣਾ ਐਕਸਪੀਰੀਅੰਸ ਉਸ ਬੰਦੇ ਤੇ ਨਹੀਂ ਕਰ ਪਾਵਾਂਗੇ, ਯਾਨੀ ਅਸੀਂ ਨਾਕਾਮ ਰਹਿ ਜਾਂਗੇ। ਪਰ ਅਸੀਂ ਖਬਰ ਵਾਇਰਲ ਕੀਤੀ ਕਿ ਰਾਜਵੀਰ ਜਵੰਦਾ ਦਾ ਜਿਹੜਾ ਟ੍ਰੀਟਮੈਂਟ ਹੈ, ਦੇਖੋ ਹੁਣ ਇੱਕ ਪਾਸੇ ਮੋਹਾਲੀ ਦੇ ਡਾਕਟਰ ਜਿਹੜੇ ਫੋਰਟਿਸ ਹਸਪਤਾਲ ਦੇ, ਉਹਨਾਂ ਨੇ ਨੜਿਨਵੇਂ ਪਰਸੈਂਟ ਇਹ ਗੱਲ ਕਹੀ ਸੀ, ਕਹਿੰਦੇ ਜੀ ਕੋਈ ਚਾਂਸ ਨਹੀਂ ਹੈ, ਇੱਕ ਪਰਸੈਂਟ ਚਾਂਸ ਹੈ ਕਹਿੰਦੇ ਰਾਜਵੀਰ ਜਵੰਦਾ ਦਾ, ਯਾਨੀ ਨਾ ਦੇ ਬਰਾਬਰ, ਇਹਨੂੰ ਨਾ ਹੀ ਸਮਝਿਆ ਜਾਵੇ। ਪਰ ਦੂਜੇ ਪਾਸੇ ਇੱਕ ਐਸੇ ਡਾਕਟਰ ਜਿਨ੍ਹਾਂ ਨੇ ਕਿਹਾ ਕਿ ਭਾਈ ਰਾਜਵੀਰ ਜਵੰਦਾ ਨੂੰ ਬਚਾਉਣ ਦੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਉਹਨੂੰ ਬਿਸਤਰ ਤੋਂ ਖੜਾ ਕਰ ਦਿਆਂਗੇ, ਸਿਰਫ ਇੱਕ ਗੋਲੀ, ਸਿਰਫ ਇੱਕ ਗੋਲੀ। ਕਿਹੜੀ ਇਹੋ ਜਿਹੀ ਗੋਲੀ ਹੈ ਜਿਹਨੂੰ ਜੀਭ ਦੇ ਉੱਤੇ ਧਰਦੇ ਹੀ ਉਹਨੂੰ ਹੋਸ਼ ਆ ਜਾਣਾ ਦੋ ਘੰਟਿਆਂ ਦੇ ਅੰਦਰ, ਯਾਨੀ ਕਹਿੰਦੇ ਜੀ ਦਿਮਾਗ ਦੀ ਨਾੜੀ ਬਲੌਕ ਹੈ, ਉਸੇ ਨਾੜੀ ਨੂੰ ਖੋਲਣ ਵਾਸਤੇ ਉਹਨਾਂ ਨੇ ਪੂਰਾ ਯਾਨੀ ਜੁੰਮਾ ਚੱਕ ਲਿਆ ਸੀ। ਪਰ ਹੁਣ ਡਾਕਟਰ ਕੀ ਕਹਿ ਰਹੇ ਨੇ, ਸੁਣ ਲਓ ਜਰਾ ਧਿਆਨ ਦੇ ਨਾਲ। ਅੱਗੋਂ ਇਹਨਾਂ ਨੂੰ ਸਵਾਲ ਕਰ ਰਹੇ ਨੇ ਔਰ ਡਾਕਟਰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਉਹ ਕੀ ਕਹਿ ਰਹੇ ਨੇ। ਉਸ ਤੋਂ ਬਾਅਦ ਜਿਹੜੇ ਡਾਕਟਰ ਨੇ ਜ਼ਿੰਮੇਵਾਰੀ ਲਈ ਸੀ, ਮੈਂ ਖਬਰ ਵੀ ਪਾਈ ਹੈ, ਬਾਰ-ਬਾਰ ਕਹਿ ਰਿਹਾ ਮੈਂ, ਤਾਂ ਉਸੇ ਡਾਕਟਰ ਦੇ ਕਾਰਨ ਜਵੰਦਾ ਜੀ ਬਚ ਸਕਦੇ ਨੇ। ਤਾਂ ਹੁਣ ਜਿਹੜੇ ਮੋਹਾਲੀ ਦੇ ਜਿਹੜੇ ਡਾਕਟਰ ਨੇ, ਪਹਿਲਾਂ ਆਹ ਸੁਣ ਲਓ, ਫਿਰ ਉਸ ਤੋਂ ਬਾਅਦ ਅਗਲੀ ਅਪਡੇਟ ਸੁਣੋ।
ਤੇ ਜਾ ਰਹੇ ਸੀ, ਹੈਲਮਟ ਪਾਇਆ ਹੋਇਆ ਸੀਗਾ, ਪਰ ਉਹ ਇਸ ਦੇ ਬਾਵਜੂਦ ਇੰਨੀ ਗੰਭੀਰ ਸੱਟ ਕਿਵੇਂ ਲੱਗ ਗਈ?
ਹੈਲਮਟ ਬ੍ਰੇਨ ਇੰਜਰੀ ਨੂੰ ਥੋੜਾ ਪ੍ਰੋਟੈਕਟ ਕਰ ਲੈਂਦਾ ਹੈ, ਪਰ ਇਹ ਜਿਹੜਾ ਸਰਵਾਈਕਲ ਸਪਾਈਨ ਹੈ, ਇਹਦੇ ਵਾਸਤੇ ਕੋਈ ਪ੍ਰੋਟੈਕਸ਼ਨ ਨਹੀਂ ਹੁੰਦੀ ਟੂ ਵੀਲਰ ਦੇ। ਬਾਡੀ ਦੇ ਵਿੱਚ ਬ੍ਰੇਨ ਤੇ ਸਪਾਈਨਲ ਕਾਰਡ, ਇਹ ਦੋ ਇੰਪੋਰਟੈਂਟ ਪਾਰਟ ਨੇ ਸਾਡੇ ਨਿਊਰੋਲੋਜੀਕਲ ਜਾਂ ਸੈਂਟਰਲ ਨਰਵਸ ਸਿਸਟਮ ਦੇ। ਉਹ ਬ੍ਰੇਨ ਦੇ ਥਰੂ, ਇਸੇ ਸਪਾਈਨਲ ਕਾਰਡ ਦੇ ਥਰੂ ਹੁੰਦੇ ਹੋਏ ਹੀ ਨਰਵਸ ਨੂੰ ਪਹੁੰਚਦੀਆਂ ਹੈ, ਤੇ ਜਦੋਂ ਪਹੁੰਚਦੀਆਂ ਤੇ ਜਿਵੇਂ ਕੋਈ ਛੋਟਾ ਤੋਂ ਛੋਟਾ ਕੰਮ ਕਰਨਾ, ਜਿਵੇਂ ਹੱਥ ਹਿਲਾਣਾ ਹੈ, ਕੁਝ ਕਰਨਾ ਹੈ, ਤਾਂ ਉਹ ਪੋਸੀਬਲ ਹੋ ਪਾਉਂਦਾ ਹੈ। ਰਾਜਵੀਰ ਦੀ ਇਹੀ ਸਰਵਾਈਕਲ ਸਪਾਈਨ ਤੇ ਬ੍ਰੇਨ ਸਟੈਮ ਦੇ ਅਰਾਊਂਡ ਇੰਜਰੀ ਹੋਈ ਹੈ, ਜਿੱਥੇ ਕਿ ਸਾਰਾ ਦਾ ਸਾਰਾ ਬੇਸਿਕਲੀ ਸਿਸਟਮ ਤੁਹਾਡਾ ਬਾਡੀ ਦਾ ਜਿਹੜਾ ਹੈ, ਤੁਸੀਂ ਕਹਿ ਸਕਦੇ ਹੋ ਇੱਕ ਪਾਵਰ ਪਲਾਂਟ ਹੈਗਾ, ਤੇ ਟਰਾਂਸਮਿਸ਼ਨ ਲਾਈਨ ਜਿਹੜੀ ਹੈਗੀ ਆ ਉਹ ਤੇ ਡੈਮੇਜ ਹੋਇਆ ਤੇ ਉਹ ਇੰਜਰੀ ਹੋਈ ਹੈ।
ਬ੍ਰੇਨ ਡੈਡ ਕਿਹਾ ਜਾ ਰਿਹਾ, ਉਹ ਬ੍ਰੇਨ ਡੈਡ ਪੇਸ਼ੈਂਟ ਕਿਸ ਕੰਡੀਸ਼ਨ ਦੇ ਵਿੱਚ ਪਹੁੰਚਦਾ ਹੈ ਤੇ ਕਿਸ ਤਰੀਕੇ ਦੇ ਨਾਲ ਮਤਲਬ ਅਸੀਂ ਇਹ ਡਿਕਲੇਅਰ ਕਰ ਦਿੰਦੇ ਹਾਂ ਕਿ ਪੇਸ਼ੈਂਟ ਬ੍ਰੇਨ ਡੈਡ ਹੈ?
ਦੋ ਬੇਸਿਕਲੀ ਇੰਸਪੈਕਸ਼ਨਸ ਹੁੰਦੀਆਂ ਛੇ ਘੰਟੇ ਦੇ ਦੌਰਾਨ, ਕਹਿੰਦੇ ਇੰਟਰਵਲ ਤੇ, ਤੇ ਜੇ ਉਹਨਾਂ ਦੇ ਵਿੱਚ ਕੋਈ ਫੰਕਸ਼ਨ ਨਹੀਂ ਪਾਇਆ ਜਾਂਦਾ ਬ੍ਰੇਨ ਦੇ ਵਿੱਚ, ਤਾਂ ਹੀ ਬ੍ਰੇਨ ਡੈਡ ਜਾਂ ਬ੍ਰੇਨ ਸਟੈਮ ਡੈਥ ਡਿਕਲੇਅਰ ਕੀਤੀ ਜਾ ਸਕਦੀ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਤਾਂ ਸੀਗੇ ਜਿਹੜੇ ਕਿ ਮੋਹਾਲੀ ਫੋਰਟਿਸ ਹਸਪਤਾਲ ਦੇ ਡਾਕਟਰ, ਉਹਨਾਂ ਨੂੰ ਅੱਗੋਂ ਸਵਾਲ ਕੀਤੇ ਜਾ ਰਹੇ ਸੀ, ਪਰ ਉਹਨਾਂ ਨੇ ਜੋ ਜੋ ਕਿਹਾ ਤੁਸੀਂ ਸਾਰਾ ਕੁਝ ਸੁਣ ਲਿਆ। ਯਾਨੀ ਇੱਕ ਪਰਸੈਂਟ ਕਹਿੰਦੇ ਚਾਂਸ ਨੇ, ਪਰ ਦੂਜੇ ਪਾਸੇ ਪੰਜਾਬ ਦੇ ਇੱਕ ਐਸੇ ਡਾਕਟਰ ਜਿਨ੍ਹਾਂ ਦੀ ਵੀਡੀਓ ਪੂਰਾ ਪੰਜਾਬ ਦੇਖ ਚੁੱਕਿਆ ਹੈ, ਯਾਨੀ ਉਹਨਾਂ ਨੇ ਕਿਹਾ ਕੀ ਹੈ, ਕਹਿੰਦਾ ਜੀ ਜਿਹੜੇ ਜਵੰਦਾ ਦੇ ਪਰਿਵਾਰਕ ਮੈਂਬਰ ਨੇ, ਉਹਦੀ ਮਾਤਾ ਜਾਂ ਉਹਦੇ ਪਿਤਾ ਜਾਂ ਭੈਣ ਭਰਾ ਨੇ, ਕਹਿੰਦਾ ਮੇਰੇ ਨਾਲ ਸੰਪਰਕ ਕਰ ਲੈਣ, ਕਿਉਂਕਿ ਉੱਥੇ ਕਹਿੰਦਾ ਮੈਂ ਤਾਂ ਨਹੀਂ ਜਾ ਸਕਦਾ। ਬਹੁਤੇ ਪੰਜਾਬ ਦੇ ਲੋਕਾਂ ਨੇ ਇਹ ਗੱਲ ਕਹੀ। ਕਹਿੰਦੇ ਜੀ ਜੇਕਰ ਤੁਹਾਡੇ ਕੋਲੇ ਕੋਈ ਕਲਾ ਜਾਂ ਕੋਈ ਤੁਹਾਡੇ ਕੋਲੇ ਕੋਈ ਐਕਸਪੀਰੀਅੰਸ, ਕੋਈ ਤਜਰਬਾ ਹੈ, ਤਾਂ ਫੇਰ ਤੁਸੀਂ ਫੋਰਟਿਸ ਹਸਪਤਾਲ ਦੇ ਵਿੱਚ ਕਿਉਂ ਨਹੀਂ ਜਾਂਦੇ? ਪਰ ਉਹਨਾਂ ਨੇ ਇੱਕ ਸਵਾਲ ਧਰ ਦਿੱਤਾ, ਕਹਿੰਦੇ ਜੀ ਜਵੰਦਾ ਦੇ ਜਿੰਨੇ ਵੀ ਡਾਕਟਰ ਇਸ ਵਕਤ ਕਹਿੰਦਾ ਟ੍ਰੀਟਮੈਂਟ ਕਰ ਰਹੇ ਨੇ, ਉਹਦਾ ਇਲਾਜ ਕਰ ਰਹੇ ਨੇ, ਉਹ ਡਾਕਟਰ ਮੈਨੂੰ ਇਸ ਗੱਲ ਦੀ ਅਨੁਮਤੀ ਨਹੀਂ ਦਿੰਦੇ। ਔਰ ਦੂਜੇ ਪਾਸੇ ਉਹਨਾਂ ਨੇ ਇਸੇ ਗੱਲ ਕਰਕੇ ਕਿਹਾ ਸੀ, ਕਹਿੰਦਾ ਭਾਈ ਜਵੰਦਾ ਦੇ ਪਰਿਵਾਰ ਤੱਕ ਮੇਰੀ ਇਸ ਵੀਡੀਓ ਨੂੰ ਪਹੁੰਚਾਇਆ ਜਾਵੇ ਤਾਂ ਕਿ ਉਹਨਾਂ ਦਾ ਪਰਿਵਾਰ ਉਸ ਬੰਦੇ ਦੇ ਨਾਲ, ਉਸ ਡਾਕਟਰ ਦੇ ਨਾਲ ਸੰਪਰਕ ਕਰ ਸਕੇ। ਜਾਂਦੀ ਹੱਦ ਨੂੰ, ਯਾਨੀ ਜਿਵੇਂ ਕਹਿੰਦੇ ਹੁੰਦੇ ਜਾਂਦੇ ਚੋਰ ਦੀ ਪੱਗ ਹੀ ਸਹੀ, ਉਸੇ ਹੀ ਪ੍ਰਕਾਰ ਉਸ ਡਾਕਟਰ ਦਾ ਫਾਰਮੂਲਾ ਅਜਮਾਇਸ਼ ਕਰਨਾ ਚਾਹੀਦਾ। ਪੰਜਾਬ ਦੇ ਸਾਡੇ ਸਾਰੇ ਭੈਣ ਭਰਾਵਾਂ ਨੇ ਇਹ ਕਮੈਂਟਾਂ ਦੇ ਵਿੱਚ ਗੱਲਾਂ ਕਹੀਆਂ ਨੇ। ਤਾਂ ਹੁਣ ਮੈਂ ਤੁਹਾਡੇ ਤੋਂ ਵੀ ਪੁੱਛਣਾ ਚਾਹੁੰਦਾ, ਜਿੰਨੇ ਵੀ ਸਾਡੇ ਪੰਜਾਬ ਦੇ ਤੁਸੀਂ ਭੈਣ ਭਰਾ, ਸਾਡੇ ਵਾਸੀ ਪੰਜਾਬ ਦੇ ਜਾਂ ਸਾਡੇ ਪਾਕਿਸਤਾਨ ਜਾਂ ਬਾਕੀ ਮੁਲਕਾਂ ਦੇ ਵਿੱਚੋਂ ਬਹੁਤ ਸਾਰੇ ਜਵੰਦਾ ਨੂੰ ਚਾਹੁੰਦੇ ਨੇ, ਜਿੰਨੇ ਵੀ ਤੁਸੀਂ ਕਿਤੋਂ ਵੀ ਦੇਖ ਰਹੇ ਹੋ, ਮੈਂ ਜਾਣਨਾ ਚਾਹੁੰਦਾ ਕਿ ਭਾਈ ਤੁਹਾਡੀ ਰਾਏ ਕੀ ਹੈ। ਔਰ ਦੂਜੇ ਪਾਸੇ ਵੀਡੀਓ ਨੂੰ ਵਾਇਰਲ ਕਰਨ ਦੇ ਵਿੱਚ ਯੋਗਦਾਨ ਅਸੀਂ ਦੇਣਾ, ਲਾਈਕ, ਕਮੈਂਟ, ਸ਼ੇਅਰ ਤੁਸੀਂ ਕਰਨੀ ਹੋਊਗੀ, ਇਸ ਕਰਕੇ ਕਿ ਸਾਡਾ ਰਾਜਵੀਰ ਜਵੰਦਾ ਪੰਜਾਬ ਦਾ ਇੱਕ ਨੌਜਵਾਨ, ਜਿਹਦੇ ਲਈ ਜਦੋਜਹਿਦ ਬਹੁਤ ਸਾਰੀ ਚੱਲ ਰਹੀ ਹੈ। ਕਿਸੇ ਨੇ ਲੰਗਰ ਲਵਾ ਦਿੱਤੇ, ਆਪਣੇ ਪੱਧਰ ਦੇ ਉੱਤੇ ਅਰਦਾਸਾਂ ਕਰਵਾ ਦਿੱਤੀਆਂ। ਇਹ ਤੁਸੀਂ ਜਵੰਦਾ ਦੀ ਮਾਂ ਤੋਂ ਵੀ ਸੁਣ ਚੁੱਕੇ ਹੋ। ਮੁਲਕਾਂ ਤੱਕ ਯਾਨੀ ਅਰਦਾਸ ਕੀਤੀ ਜਾ ਰਹੀ ਹੈ। ਕਿਉਂ ਨਾ ਇੱਕ ਹੰਬਲਾ ਹੋਰ ਮਾਰਿਆ ਜਾਵੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ, ਕਮੈਂਟ ਜ਼ਰੂਰ ਕਰਨੇ ਨੇ ਤਾਂ ਕਿ ਵੀਡੀਓ ਉਹਨਾਂ ਦੇ ਘਰ ਤੋਂ ਵੀ ਡਾਕਟਰਾਂ ਤੱਕ ਜਾਵੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।